ਵਾਰ-ਵਾਰ ਗੇੜੇ ਲਾਉਣੇ ਪੈਂਦੇ ਨੇ, ਹਾੜੇ ਕੱਢਣੇ ਪੈਂਦੇ ਨੇ। ਮੱਝਾਂ ਦੇ ਲੋਨ ਤੇ ਉਰੇ ਪ੍ਰਧਾਨ ਜੀ ਨੂੰ ਲੈ ਕੇ ਅੱਠ ਮਹੀਨੇ ਗੇੜੇ ਲਾਏ ਨੇ ਲਗਾਤਾਰ, ਜਿਹਦੇ ਵਿੱਚ ਆਬਜੈਕਸ਼ਨ ਲਾ ਦਿੰਦੇ ਸੀ ਵੀ ਇਹਨਾਂ ਦੇ ਕਾਗਜ਼ਾਂ 'ਚ ਫਰਕ ਹੈ ਜੀ ਕੋਈ। ਜਦੋਂ ਦੁਬਾਰੇ ਅਸੀਂ ਬੈਂਕ 'ਚ ਆਉਂਦੇ ਵੀ ਸਾਨੂੰ ਉਹ ਕਾਗਜ਼ ਦੇ ਦਿਓ ਜੀ, ਅਸੀਂ ਉਹ ਕਾਗਜ਼ ਲੋਟ ਕਰਾ ਕੇ ਦੁਬਾਰਾ ਤੁਹਾਨੂੰ ਦੇ ਦਿੰਦੇ ਹਾਂ, ਪਰ ਕਾਗਜ਼ ਤਾਂ ਸਾਨੂੰ ਤਾਂ ਮਿਲੇ ਜੇ ਵਿੱਚ ਉਹਦੇ ਵਿੱਚ ਕੋਈ ਫਰਕ ਹੋਵੇ। ਪਰ ਵੱਡੀ ਪੱਧਰ ਤੇ ਮੱਝਾਂ ਦੇ ਲੋਨ 'ਚ ਵੱਡੀ ਪੱਧਰ ਤੇ ਉਰੇ ਲੁੱਟ ਹੋਈ ਆ ਭਰਾਵੋ। ਪੰਜ ਪੰਜ ਦਸ ਦਸ ਹਜ਼ਾਰ ਰੁਪਈਆ ਇੱਕ ਕਿਸਾਨ ਤੋਂ ਮੱਝਾਂ ਦੇ ਲੋਨ 'ਚ ਰਿਸ਼ਵਤ ਦਾ ਲਿਆ ਗਿਆ। ਇਹ ਮੈਂ ਆਪ ਨਹੀਂ ਕਹਿ ਰਿਹਾ ਭਰਾਵੋ, ਜਦੋਂ ਮੈਨੇਜਰ ਸਾਹਿਬ ਨਾਲ, ਵੱਡੇ ਮੈਨੇਜਰ ਸਾਹਿਬ ਨਾਲ ਉਹਦੇ ਟੇਬਲ ਟਾਕ ਹੋਈ ਹੈ, ਇਹ ਗੱਲ ਮੈਨੇਜਰ ਸਾਹਿਬ ਮੰਨੇ ਨੇ ਵੀ ਇੱਥੇ ਦਸ ਦਸ ਹਜ਼ਾਰ ਰੁਪਈਆ ਮੱਝਾਂ ਦੇ ਲੋਨ 'ਚ ਕੋਈ ਉਰੇ ਪ੍ਰਾਈਵੇਟ ਬੰਦਾ ਹੋਊਗਾ, ਪਤਾ ਨਹੀਂ ਕੌਣ ਹੈ, ਉਹ ਮੈਨੇਜਰ ਸਾਹਿਬ ਜਾਣਦੇ ਨੇ, ਉਹਦਾ ਨਾਮ ਹੈ, ਵੀ ਇੱਥੇ ਦਸ ਦਸ ਹਜ਼ਾਰ ਰੁਪਈਆ ਲੈ ਕੇ ਮੱਝਾਂ ਦੇ ਲੋਨ ਹੋਏ ਨੇ। ਜਿਹੜਾ ਤਾਂ ਭਾਈ ਦਸ ਹਜ਼ਾਰ ਵਾਲੇ ਪਾਸੇ ਜਾਂਦਾ ਸੀ, ਉਹਦੇ ਡਾਕੂਮੈਂਟ 'ਚ ਮਿੰਟ 'ਚ ਸਹੀ ਹੋ ਜਾਂਦੀ ਸੀ, ਘਰੋਂ ਜਾ ਕੇ ਫੜ ਲਿਆਉਂਦੇ ਸੀ। ਉਹ ਮੱਝਾਂ ਵੀ ਤਿੰਨ ਦੀਆਂ ਪੰਜ ਹੋ ਜਾਂਦੀਆਂ ਨੇ, ਪੰਜ ਦੀਆਂ ਸੱਤ ਹੋ ਜਾਂਦੀਆਂ ਨੇ। ਜਿਹੜਾ ਕੋਈ ਮੇਰੇ ਵਰਗਾ ਇਹਨਾਂ ਦੇ ਆਸਰੇ ਰਹਿੰਦਾ ਸੀ ਉਰੇ, ਤਾਂ ਇੱਕ ਲੋਨ ਪਾਸ ਕਰਾਉਣ ਤੇ ਅੱਠ ਮਹੀਨੇ ਲੱਗੇ ਨੇ। ਆਪਣੇ ਸਾਡੇ ਮਾਵਾਂ ਭੈਣਾਂ ਨੂੰ ਲਾ ਲਓ, ਕਿਸਾਨਾਂ ਨੂੰ। ਪਰ ਭਰਾਵੋ, ਆਪਣੇ ਇਹਨਾਂ ਦੇ ਹਾਲਾਤ ਨੇ, ਜਿਹੜੇ ਕੋਈ ਕਿਸੇ ਮਸਲੇ ਨਾਲ ਕਿਸਾਨ ਜਾਂ ਮਜ਼ਦੂਰ ਪੀੜਤ ਨੇ, ਜੇ ਉਹਨਾਂ ਨੂੰ ਵੀ ਆਪਾਂ ਗੱਲ ਕਹਿੰਦੇ ਆ ਵੀ ਆ ਜਾ ਭਾਈ ਤੇਰਾ ਕੰਮ ਫ੍ਰੀ ਕਰਾ ਦਿੰਦੇ ਆ, ਤਾਂ ਉਹ ਵੀ ਅੱਜ ਆਨਾਕਾਨੀ ਕਰਦੇ ਨੇ। ਰਿਸ਼ਵਤ ਦੇ ਕੇ ਕੋਈ ਕੰਮ ਕਰਾਉਂਦਾ ਆਪਣੇ ਖੂਨ ਚ ਲਾ ਲਓ ਸੁਭਾਈ ਵੜ ਗਿਆ।
ਕਣਕ ਬਿਜਾਈ ਹੈ।
ਸਤਿ ਸ੍ਰੀ ਅਕਾਲ ਦੋਸਤੋ, ਮੈਨੂੰ ਲੱਗਦਾ ਪੰਜਾਬ ਨੂੰ ਤਾਂ ਧਰਨੇ ਵਾਲਾ ਪੰਜਾਬ ਏ ਨੌ ਧਰਨਾ ਪਊਗਾ, ਵੀ ਧਰਨੇ ਵਾਲਾ ਪੰਜਾਬ ਬਣਦਾ ਜਾਂਦਾ ਹੈ।
ਜ਼ਮੀਨਾਂ ਠੇਕੇ ਤੇ ਲਈਆਂ ਹੋਈਆਂ ਨੇ, ਉਹ ਠੇਕਾ ਵੀ ਮੋੜਨਾ ਕਿਸਾਨਾਂ ਨੇ, ਕੰਬਾਈਨਾਂ ਵਾਲਿਆਂ ਨੂੰ ਵੀ ਪੈਸੇ ਦੇਣੇ ਨੇ,
ਦੇਖ ਸਕਦੇ ਹੋ ਰੋਜ਼ਾਨਾ ਧਰਨੇ, ਅੱਜ ਫੇਰ ਧਰਨਾ ਲੱਗ ਚੁੱਕਿਆ, ਦੇਖ ਸਕਦੇ ਹੋ ਬੈਂਕ ਦੇ ਅੱਗੇ।
ਹੋਰ ਬੈਂਕਾਂ ਤੇ ਵੀ ਮੈਨੂੰ ਛੇ ਦਿਨ ਹੋ ਗਏ ਬੈਂਕ 'ਚ ਗੇੜੇ ਮਾਰਦੇ ਨੂੰ, ਵੀ ਮੈਨੂੰ ਪੰਜ ਹਜ਼ਾਰ ਤੋਂ ਵੱਧ ਨਹੀਂ ਇਹਨਾਂ ਨੇ ਪੈਸੇ ਦਿੱਤੇ, ਵੀ ਮੇਰਾ ਇਹ ਨਹੀਂ ਪਤਾ ਮੈਂ ਕੋਈ ਗਲਤ ਕਦਮ ਚੱਕ ਲਾਂ। ਇਸ ਗੱਲ ਨੂੰ ਲੈ ਕੇ ਜਾਣੀ ਕਿਸਾਨ ਤਾਂ ਪਹਿਲੀ ਕਰਜ਼ੇ ਦੀ ਮਾਰ ਥੱਲੇ ਨੇ, ਕਿਸਾਨ ਪਹਿਲੀ ਖੁਦਕਸ਼ੀਆਂ ਕਰ ਰਹੇ ਨੇ। ਇਸ ਕਰਕੇ ਆਪਾਂ ਨੂੰ ਇਹ ਧਰਨਾ ਤਾਂ ਲਾਉਣਾ ਪੈ ਗਿਆ ਵੀ ਇਸ ਗੱਲ ਤੋਂ ਅੱਕ ਕੇ ਕੋਈ ਕਿਸਾਨ ਖੁਦਕਸ਼ੀ ਨਾ ਕਰ ਲੇ। ਉਹ ਸਾਰਾ ਕੈਸ਼ ਇਹਨਾਂ ਨੇ ਲੈ ਕੇ ਆਉਣਾ ਰੋਜ਼, ਹਰ ਹਰ ਰੋਜ਼ ਜਿਹੜੀ ਕੈਸ਼ ਲੈ ਕੇ ਆਉਣਾ, ਕਿਸੇ ਵੀ ਕਿਸਾਨ ਨੂੰ ਕਹਿੰਦੇ ਦਿੱਕਤ ਨਹੀਂ ਆਊਗੀ। ਇਹ ਜਾਣੀ ਆਪਾਂ ਨੂੰ ਭਰੋਸਾ ਦਿਵਾਉਣ ਵਾਸਤੇ ਆਪਣੇ ਨਾਲ ਗੱਲਬਾਤ ਕਰਨਗੇ।
ਦੇਖੋ, ਅਹ ਤੁਸੀਂ ਸਾਡੇ ਭਰਾ ਹੈਗੇ ਆ। ਜਿਹੜਾ ਹੈਗਾ ਮੰਨ ਲਓ ਜਿਹੜੀ ਤੁਹਾਨੂੰ ਪਿੱਛੇ ਥੋੜੀ ਪ੍ਰੋਬਲਮ ਆਈ ਆ ਕੈਸ਼ ਦੀ, ਤਾਂ ਪਿੱਛੋਂ ਥੋੜੀ ਪ੍ਰੋਬਲਮ ਆ ਰਹੀ ਸੀ ਕੈਸ਼ ਦੀ, ਕੋਈ ਆ ਨਹੀਂ ਰਿਹਾ ਸੀ ਪ੍ਰੋਪਰਲੀ। ਤੇ ਹੁਣ ਤੁਹਾਨੂੰ ਇਹ ਸ਼ੋਰ ਕਰ ਰਿਹਾ ਵੀ ਇੱਕ ਦੋ ਦਿਨ ਸਭ ਠੀਕ ਹੋ ਜਾਊਗਾ। ਉਸ ਪੇਮੈਂਟ ਕੱਲ੍ਹ ਵੀ ਕਰੀ ਆ, ਕੱਲ੍ਹ ਕਿਸੇ ਨੇ ਮੋੜਿਆ ਸੀ ਤੇ ਕੱਲ੍ਹ ਤਕਰੀਬਨ ਸਾਰਿਆਂ ਨੂੰ ਪੇਮੈਂਟ ਦੇ ਕੇ ਤੋਰੀ ਆ ਇੱਥੇ, ਤੇ ਅੱਜ ਵੀ ਸਾਰਿਆਂ ਨੂੰ ਦੇ ਕੇ ਤੋਰਾਂਗੇ। ਜਿਹੜੇ ਵੀ ਆਇਆ, ਜਿਹੜੇ ਪੰਜ ਸੱਤ ਦਸ ਬੰਦੇ ਹੈਗੇ ਨੇ ਪਏ ਨੇ ਸਾਡੇ ਕੋਲ, ਸਾਰਿਆਂ ਨੂੰ ਪੇਮੈਂਟ ਦੇ ਰਹੀ ਆ, ਆ ਰਹੀ ਆ ਪੇਮੈਂਟ, ਠੀਕ ਹੈ ਨਾ?
ਜਿੰਨੇ ਵੀ ਤੁਸੀਂ ਉਰੇ ਬੈਠੇ ਹੋ, ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਹੁਣ ਮੈਨੇਜਰ ਸਾਹਿਬ ਲਈ ਦੱਸ ਸਕਦੇ ਹੋ, ਕੈਸ਼ੀਅਰ ਨੂੰ ਦੱਸ ਸਕਦੇ ਹੋ। ਜਿਹੜੇ ਤੁਸੀਂ ਇਸ ਟਾਈਮ ਬੈਠੇ ਹੋ, ਕਿਸੇ ਦਾ ਕੋਈ ਵੀ ਕੰਮ ਹੈ, ਜੇ ਕਿਸੇ ਦਾ ਕੰਮ ਨਹੀਂ ਹੋ ਰਿਹਾ ਤਾਂ ਮੈਨੇਜਰ ਸਾਹਿਬ ਨੂੰ ਦੱਸ ਦਿਆ ਕਰੋ। ਇਹ ਕਹਿੰਦੇ ਵੀ ਅਸੀਂ ਫੌਰੀ ਤੌਰ ਤੇ ਹੱਲ ਕਰਾਂਗੇ।
ਪੈਸੇ ਦਿਓ, ਕੰਮ ਕਰਾਓ। ਕਿਸਾਨ ਭਰਾਵੋ, ਗਲਤ ਹੈ ਇਹ। ਇਹ ਸੰਸਥਾ ਦਾ ਤੁਹਾਡੇ ਵਾਸਤੇ ਨੇ। ਜੇ ਇੱਥੋਂ ਮੱਝਾਂ ਦਾ ਲੋਨ ਫ੍ਰੀ ਹੁੰਦਾ ਹੈ, ਫਿਰ ਦਸ ਹਜ਼ਾਰ ਰੁਪਇਆ ਦੇ ਕੇ ਕਰਾਉਣ ਦੀ ਕੀ ਲੋੜ ਹੈ ਬਈ? ਇਹ ਗੱਲ ਮੈਨੇਜਰ ਸਾਹਿਬ, ਮੈਂ ਮੂੰਹ ਤੇ ਕਹਿ ਸਕਦਾ ਗੱਲ ਇਹ ਦਾਅਵੇ ਨਾਲ, ਤੁਸੀਂ ਪੜਤਾਲ ਕਰੋ ਜੀ ਇਹਦੀ। ਮੈਂ ਕਿਹਾ ਮੈਨੇਜਰ ਸਾਹਿਬ, ਪੜਤਾਲ ਕਰੀ ਹੋਈ ਹੈ ਸਾਡੀ, ਵਿੱਚ ਤੇਰੇ ਅਧਿਕਾਰੀ ਵੀ ਆਉਂਦੇ ਨੇ ਇਹਦੇ, ਕਰ ਲਾਂਗੇ ਪੜਤਾਲ, ਫਿਰ ਤੇਰੇ ਅਧਿਕਾਰੀ ਤੇ ਤਾਂ ਕਾਰਵਾਈ ਕਰਨੀ ਨਹੀਂ, ਸਾਨੂੰ ਪਤਾ ਹੈ, ਫਿਰ ਤੂੰ ਆਨਾਕਾਨੀ ਕਰੇਗਾ। ਇੱਥੇ ਅੱਠ ਮਹੀਨਿਆਂ 'ਚ ਤਿੰਨ ਲੋਨ ਤੀ, ਇੱਕ ਬੰਦੇ ਨੂੰ ਤਿੰਨ ਲੱਖ ਰੁਪਇਆ ਪੰਜ ਮੱਝਾਂ ਤੇ ਦੇ ਕੇ ਘਰ ਨੂੰ ਤੋਰਤਾ। ਜਦੋਂ ਫੇਰ ਸਾਡੇ ਮਸਲੇ ਵਾਲਾ ਆਉਂਦਾ ਹੈ, ਤਾਂ ਉਹਨੇ ਪੱਤਰਕਾਰ ਬੁਲਾਇਆ, ਕਹਿੰਦੇ ਜੀ ਲੋਨ ਤੁਹਾਡਾ ਪਾਸ ਹੈ, ਤੁਸੀਂ ਸੰਗਰੂਰ ਜਾ ਕੇ ਸਾਈਨ ਕਰਿਓ। ਅਸੀਂ ਕਿਹਾ ਵੀ ਇਹਦੇ ਨਾਲ ਰਲਦਾ ਮਿਲਦਾ ਮਸਲਾ ਸਾਡੇ ਲਈ ਰਿਕਾਰਡਿੰਗ ਵੀ ਹੈ, ਸਾਡੇ ਨਾਲ ਜਥੇਬੰਦੀ 'ਚ ਕੰਮ ਵੀ ਕਰਦਾ ਹੈ, ਅਸੀਂ ਲੈ ਕੇ ਆਉਣ ਨੂੰ ਉਰੇ ਤਿਆਰ ਹਾਂ, ਕੋਈ ਮੁੱਕਰਦਾ ਨਹੀਂ ਬੰਦਾ, ਤੁਹਾਡੇ ਮੂੰਹ ਤੇ ਕਰ ਦਿੰਦੇ ਆ ਵੀ ਤਿੰਨ ਲੱਖ ਤੁਸੀਂ ਉਹਦੇ ਖਾਤੇ 'ਚ ਪਾ ਚੁੱਕੇ ਹੋ। ਕਹਿੰਦੇ ਨਹੀਂ ਜੀ, ਮੰਨੀ ਨਹੀਂ ਰਹੇਗੀ। ਜਦੋਂ ਦੁਬਾਰੇ ਫੇਰ ਪ੍ਰਧਾਨੀ ਲਏ, ਮਸਾਂ ਮਿੰਤਦਾਰੀ ਨਾਲ ਭਰਾਵੋ ਤਿੰਨ ਲੱਖ ਰੁਪਏ ਅੱਠ ਮਹੀਨੇ 'ਚ ਦਵਾਇਆ ਹੈ। ਉਹਦੇ ਵਿੱਚ ਵੀ ਇੱਕ ਵੱਡਾ ਘਪਲਾ ਹੋਇਆ ਹੈ, ਉਹ ਵੀ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਆ। ਪੰਜ ਮੱਝਾਂ ਦੇ ਬੰਦੇ ਲਵੇ, ਦੋ ਝੋਟੀਆਂ ਦੇ ਸੱਤ ਡੰਗਰ ਨੇ, ਜਿਹਦੇ ਵਿੱਚ ਇਕੱਲਾ ਮੱਝਾਂ ਦਾ ਤਿੰਨ ਲੱਖ ਰੁਪਏ ਦਾ ਲੋਨ ਬਣਦਾ ਹੈ, ਜਿਹਦੇ ਵਿੱਚ ਕਿਸਾਨ ਨਾਲ ਇੱਕ ਧੋਖਾ ਕੀਤਾ ਗਿਆ। ਡੇਢ ਲੱਖ ਦੀ ਲਿਮਟ ਕਰਤੀ, ਡੇਢ ਲੱਖ ਲੱਖ ਦਾ ਮੱਝਾਂ ਦਾ ਲੋਨ ਕਰਤਾ, ਉਹ ਵੀ ਇੱਕ ਧੋਖਾ ਕਰਿਆ। ਜਦੋਂ ਇੰਟ ਤੇ ਆ ਕੇ ਪੜਤਾਲ ਕਰੀ ਅਸੀਂ ਨੇ, ਤਾਂ ਕਿਸਾਨ ਕਹਿੰਦਾ ਬਈ ਮੈਨੂੰ ਪੈਸੇ ਦੀ ਲੋੜ ਹੈ, ਮੈਨੂੰ ਤਿੰਨ ਲੱਖ ਰੁਪਈਆ, ਮੈਂ ਕੁੜੀ ਦਾ ਵਿਆਹ ਕਰਿਆ, ਮੈਂ ਗਾਹਾਂ ਪੈਸੇ ਦੇਣੇ ਨੇ। ਪਰ ਭਰਾਵੋ ਉਹਦੇ ਧੋਖਾ ਬਹੁਤ ਹੁੰਦਾ ਹੈ, ਚਾਰ ਸੌ ਵੀਹ ਦਾ ਪਰਚਾ ਦਰਜ ਹੁੰਦਾ ਹੈ। ਜਦੋਂ ਪੰਜ ਮੱਝਾਂ ਕਿਸਾਨ ਦੇ ਘਰੇ ਖੜੀਆਂ ਨੇ, ਤਿੰਨ ਲੱਖ ਦਾ ਹੱਕਦਾਰ ਹੈ। ਪਰ ਭਰਾਵੋ ਉਹੀ ਗੱਲ ਫੇਰ ਆ ਜਾਂਦੀ ਹੈ, ਦਸ ਹਜ਼ਾਰ ਰੁਪਇਆ ਦਿਓ, ਮੱਝਾਂ ਦਾ ਲੋਨ ਕਰਾਓ। ਪਰ ਭਰਾਵੋ ਜਥੇਬੰਦੀ ਨਾਲ ਜੁੜੋ, ਮੱਝਾਂ ਦਾ ਲੋਨ ਫ੍ਰੀ ਕਰਾਓ। ਇਹ ਗੱਲ ਵਾਲੇ ਪਾਸੇ ਭਰਾਵੋ ਕੱਚੀਆਂ ਸੜਕਾਂ ਤੇ ਬੈਠਣਾ, ਸਮਾਂ ਬਰਬਾਦ ਕਰਕੇ ਜੇ ਕੁਛ ਬਚਦਾ ਬਚਾ ਲਓ। ਪੰਜਾਬ ਦੀ ਜਵਾਨੀ ਤੇ ਪੰਜਾਬ ਦੀ ਕਿਸਾਨੀ ਅੱਜ ਘਾਟਿਆਂ ਦਾ ਧੰਦਾ ਬਣ ਗਈ। ਅੱਜ ਪੰਜਾਬ ਦੇ ਵਿੱਚ ਭਰਾਵੋ ਰਹਿ ਕੀ ਗਿਆ? ਨੌਜਵਾਨੀ, ਵੀਹ ਵੀਹ ਸਾਲ ਦੀ ਨੌਜਵਾਨੀ, ਸਾਡੇ ਬੱਚੇ, ਸਾਡੇ ਬੇਟੀਆਂ ਬਾਹਰਲੇ ਮੁਲਕਾਂ ਨੂੰ ਤੁਰ ਗਏ। ਬਾਈ ਹਜ਼ਾਰ ਕਰੋੜ ਰੁਪਇਆ ਨਗਦ ਭਰਿਆ ਗਿਆ, ਸਤਾਹਠ ਹਜ਼ਾਰ ਕਰੋੜ ਦੇ ਗਹਿਣੇ ਵੇਚ ਕੇ ਸਾਰੇ ਜਾਣੀ ਕਿ ਬਾਹਰਲੇ ਮੁਲਕਾਂ 'ਚ ਪੈਸੇ ਪਾਗੇ, ਨੌਜਵਾਨੀ ਬਾਹਰਲੇ ਮੁਲਕਾਂ 'ਚ ਬਾਗੀ। ਇਹਨਾਂ ਨੂੰ ਭਰਾਵੋ ਕਹਿੰਦੇ ਹੋ ਤੁਸੀਂ ਵੀ ਮੋਬਾਈਲਾਂ ਰਾਹੀਂ ਟ੍ਰਾਂਸਫਰ ਕਰ ਲਓ ਪੈਸੇ, ਇੱਥੇ ਤੁਸੀਂ ਗਾਰੰਟੀ ਲੈ ਲਓ, ਅਸੀਂ ਫੜਾ ਦਿੰਦੇ ਇਹਨਾਂ ਨੂੰ ਦਸ ਦਸ ਹਜ਼ਾਰ ਦੇ ਮੋਬਾਈਲ ਲੈ ਕੇ। ਜੇ ਕਿਸੇ ਦੇ ਪੈਸੇ ਉਰਾ ਪਰਾ ਹੋ ਗਏ, ਫਿਰ ਭਰਾਵੋ ਇਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਮੈਂ ਪੰਜ ਹਜ਼ਾਰ ਪੰਤਾਲੀ ਸੌ ਰੁਪਿਆ ਕੁਝ ਸਾਲ ਪਹਿਲਾਂ ਇਸੇ ਬ੍ਰਾਂਚ ਦਾ ਏਟੀਐਮ ਸੀ ਮੇਰੇ ਲਵੇ, ਖਾਤੇ ਦੇ ਵਿੱਚੋਂ ਕਢਾ ਲਿਆ। ਮਸ਼ੀਨ ਕਹਿੰਦੇ ਜੰਪ ਮਾਰ ਗਈ ਜੀ, ਮੇਰੇ ਖਾਤੇ ਦੇ ਵਿੱਚੋਂ ਪੈਸੇ ਕੱਟ ਲਏ, ਏਟੀਐਮ ਮਸ਼ੀਨ ਨੇ ਪੈਸੇ ਕੱਢੇ ਨਹੀਂ। ਇੱਥੋਂ ਭਰਾਵੋ ਦਸ ਦਿਨ ਗੇੜੇ ਮਾਰਦੇ ਰਹੇ, ਕਹਿੰਦੇ ਜੀ ਪੈਸੇ ਆ ਜਾਣਗੇ ਤੁਹਾਡੇ ਖਾਤੇ 'ਚ। ਕਿਹੜਾ ਤਾਂ ਜਵਾਬ ਹੀ ਦੇ ਗਏ ਜੀ, ਕਹਿੰਦੇ ਏਟੀਐਮ ਨਾਲ ਤਾਂ ਸਾਡਾ ਕੋਈ ਲੈਣਾ ਦੇਣੀ ਨਹੀਂ ਹੈਗਾ। ਮੈਂ ਕਿਹਾ ਗਲਤ ਗੱਲ ਕਰਦੇ ਹੋ, ਏਟੀਐਮ ਤੁਹਾਡੀ ਬ੍ਰਾਂਚ ਦਾ ਹੈ, ਤੁਹਾਡੇ ਖਾਤੇ ਨਾਲ ਜੁੜਿਆ ਹੁੰਦਾ ਹੈ, ਤੁਹਾਡੀ ਏਟੀਐਮ ਤੇ ਜ਼ਿੰਮੇਵਾਰੀ ਆ ਉਹਦੇ। ਪੰਤਾਲੀ ਸੌ ਰੁਪਇਆ ਮੇਰੇ ਖਾਤੇ 'ਚ ਪਾਉਣੇ ਬਿਨਾਂ। ਫਿਰ ਮੈਂ ਇੱਕ ਬਾਈ ਹੋਰ ਨੌਲੇਜ ਵਾਲਾ ਸੀ, ਉਹਨੂੰ ਲੈ ਕੇ ਆਇਆ, ਉਹ ਕਹਿੰਦਾ ਜੀ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਏਟੀਐਮ ਤੇ। ਫਿਰ ਪੰਤਾਲੀ ਸੌ ਰੁਪਇਆ ਭਰਾਵੋ ਅੱਠ ਮਹੀਨੇ ਅੱਠਵੇਂ ਦਿਨ ਮੇਰੇ ਖਾਤੇ 'ਚ ਐਡ ਹੋ ਗਿਆ। ਪਰ ਜੇ ਅਨਪੜ੍ਹ ਬੰਦੇ ਤੋਂ ਕੋਈ ਗਲਤੀ ਨਾਲ ਗਲਤ ਬਟਨ ਦੱਬਿਆ ਗਿਆ, ਕੋਈ ਖਾਤਾ ਨੰਬਰ ਗਲਤ ਦੱਬਿਆ ਗਿਆ, ਉਹਦੇ ਜ਼ਿੰਮੇਵਾਰੀ ਤੁਹਾਡੀ ਹੈ। ਜਿੰਨੀਆਂ ਬ੍ਰਾਂਚਾਂ ਨੇ ਹਿੰਦੁਸਤਾਨ ਦੀਆਂ ਆਰਬਾਈ ਆਰਬੀਆਈ ਦੇ ਅਧੀਨ ਚੱਲਦੀਆਂ ਨੇ। ਫਿਰ ਭਾਈ ਆ ਕਈ ਦਿਨ ਪਹਿਲਾਂ ਸੀ ਸਟੈਡੀ ਭਰਨ ਵਾਸਤੇ ਅੱਜ ਯੈਸ ਬੈਂਕ ਦੇ ਵਿੱਚੋਂ ਨੌਂ ਲੱਖ ਰੁਪਇਆ ਕਢਾ ਕੇ ਲਿਆਏ। ਉਹਨਾਂ ਨੇ ਤਾਂ ਕਿਹਾ ਨਹੀਂ ਤੁਸੀਂ ਖਾਤੇ ਰਾਹੀਂ ਟ੍ਰਾਂਸਫਰ ਕਰੋ, ਤੁਸੀਂ ਬਾਈ ਕਿਉਂ ਕਹਿੰਦੇ ਹੋ? ਉਰੇ ਭਰਾਵੋ ਅੱਜ ਦੀ ਨਹੀਂ, ਜਿੱਦੇ ਦੀ ਬ੍ਰਾਂਚ ਬਣੀ ਹੈ, ਪੰਜ ਹਜ਼ਾਰ ਰੁਪਏ ਤੋਂ ਵੱਧ ਕਿਸੇ ਨੂੰ ਪੈਸੇ ਨਹੀਂ ਮਿਲਦਾ। ਜੇ ਕਿਸੇ ਨੇ ਰਜਿਸਟਰੀ ਕਰਾਉਣੀ ਹੈ ਤਾਂ ਪਹਿਲਾਂ ਕਹਿ ਕੇ ਜਾਂਦਾ, ਉਹਨੇ ਲਿਖਾ ਕੇ ਜਾਂਦਾ ਹੈ ਵੀ ਮੈਨੂੰ ਇੰਨਾ ਕੈਸ਼ ਚਾਹੀਦਾ ਹੈ। ਤਾਂ ਭਰਾਵੋ ਲੱਖ ਦੋ ਲੱਖ ਰੁਪਇਆ ਕਿਸੇ ਨੂੰ ਮਿਲ ਜੇ, ਕੀ ਕਹਿਣਾ ਹੈ? ਪਰ ਇੱਕ ਗੱਲ ਹੋਰ ਹੈ ਵੀ ਜਿੰਨੇ ਪੀੜਤ ਪਰਿਵਾਰ ਨੇ ਉਹ ਐਂ ਪਤਾ ਨਹੀਂ ਉਰੇ ਆ ਮੁੜੀ ਜਾਂਦੇ ਨੇ, ਕਿੰਨੇ ਉਰੇ ਦੁਖੀ ਨੇ ਜਾਂ ਅੱਕੇ ਹੋਏ। ਭਰਾਵੋ ਕੀ ਕਰੋਗੇ? ਪ੍ਰਾਈਵੇਟ ਬੈਂਕ ਵਾਲੇ ਪਾਸੇ ਵਗ ਜਾਓਗੇ, ਜਿੱਥੇ ਬਹੁਤ ਵੱਡੇ ਪੱਧਰ ਤੇ ਛਿੱਲ ਲੈਂਦੀ ਹੈ। ਇੱਥੇ ਜਿਹੜੀ ਆਰਟੀਐਸ ਕਰਾਉਂਦੇ ਆ ਵੀਹ ਪੱਚੀ ਰੁਪਈਆਂ 'ਚ ਸਰ ਜਾਂਦਾ ਹੈ, ਉੱਥੇ ਉਹ ਸਾਡਾ ਸੌ ਰੁਪਇਆ ਲੱਗਦੇ। ਹੁਣ ਸਾਰੀਆਂ ਚੀਜ਼ਾਂ ਦੇ ਖਰਚੇ ਵੱਧ ਨੇ, ਏਟੀਐਮ ਤੋਂ ਲੈ ਕੇ ਜੇ ਉਹਦੇ ਲਿਮਟ ਕਰਾਉਂਦੇ ਹੋ ਤਾਂ ਬਾਰਾਂ ਸੌ ਰੁਪਇਆ ਖਰਚਾ ਹੈ। ਬਾਰਾਂ ਸੌ ਰੁਪਇਆ ਫੀਸ ਭਰ ਕੇ ਜੇ ਪੰਦਰਾਂ ਲੱਖ ਦੀ ਲਿਮਟ ਕਰਵਾ ਲਓ। ਪਰ ਜੇ ਉਧਰਲੇ ਪਾਸੇ ਜਾਓਗੇ ਪੰਜ ਸੌ ਰੁਪਇਆ ਲੱਖ ਮਗਰ ਲੈਂਦੇ ਨੇ। ਜੇ ਵੀਹ ਲੱਖ ਦੀ ਲਿਮਟ ਕਰਾਓਗੇ ਤਾਂ ਦਸ ਹਜ਼ਾਰ ਰੁਪਇਆ ਲੈਂਦੇ ਨੇ। ਪਰ ਭਰਾਵੋ ਉਹ ਪਾਸੇ ਛਿੱਲ ਲਹਾਈ ਜਾਂਦੇ ਹੋ ਤੁਸੀਂ, ਇੱਧਰ ਦਰੀਆਂ ਤੇ ਬੈਠਣਾ ਭਰਾਵੋ ਤੁਹਾਨੂੰ ਔਖਾ ਲੱਗਦਾ ਹੈ।